ਲੱਗੇ ਕੱਲ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਕੁਝ ਵੱਡੇ ਚਿਹਰਿਆਂ ਨੂੰ, ਜਿਹੜੇ ਇਸ ਸਮੇਂ ਬਾਗੀ ਧੜਾ ਅਖਾ ਰਹੇ ਸਨ, ਉਹਨਾਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ। ਬੀਬੀ ਜਗੀਰ ਕੌਰ ਦੂਸਰੀ ਵਾਰ ਪਾਰਟੀ ਵਿੱਚੋਂ ਕੱਢ ਦਿੱਤੇ ਗਏ ਨੇ। ਅਨੁਸ਼ਾਸਨਿਕ ਕਮੇਟੀ ਦਾ ਇਹ ਵੱਡਾ ਫੈਸਲਾ, ਜਿਸ ਤੋਂ ਬਾਅਦ ਸੱਤ ਬਾਗੀ ਲੀਡਰਾਂ ਨੂੰ ਪਾਰਟੀ ਦੇ ਵਿੱਚੋਂ ਕੱਢ ਦਿੱਤਾ ਗਿਆ, ਜਿਸ ਦੇ ਵਿੱਚ ਬੀਬੀ ਜਗੀਰ ਕੌਰ, ਪਰਮਿੰਦਰ ਸਿੰਘ ਢੀਂਡਸਾ, ਗੁਰਪ੍ਰਤਾਪ ਵਡਾਲਾ ਅਤੇ ਬਾਕੀ ਲੀਡਰ ਮੌਜੂਦ ਨੇ। ਇਹਨਾਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ। ਪਰ ਹੈਰਾਨੀ ਦੀ ਗੱਲ ਹੈ ਕਿ ਇਹ ਲੀਡਰ ਉਹ ਲੀਡਰ ਨੇ ਜਿਹੜੇ ਪਾਰਟੀ ਦੀ ਧੌਣ ਮੰਨੇ ਜਾਂਦੇ ਸਨ ਕਿਸੇ ਸਮੇਂ ਦੇ ਉੱਤੇ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੀਨੀਅਰ ਲੀਡਰਸ਼ਿਪ ਦਾ ਜਿਹੜਾ ਸੈਕੰਡ ਗ੍ਰੇਡ ਲੀਡਰਸ਼ਿਪ ਆਉਂਦੀ ਹੈ ਨਾ, ਜਿਵੇਂ ਹਾਇਰਾਰਕਲੀ ਦੇਖੀਏ ਤਾਂ ਫਸਟ ਗ੍ਰੇਡ ਦੇ ਉੱਤੇ ਪ੍ਰਧਾਨ ਤੇ ਉਸ ਤੋਂ ਹੇਠਲੇ ਜਿਹੜੇ ਲੀਡਰ ਆਉਂਦੇ ਨੇ, ਉਸ ਹਾਇਰਾਰਕੀ ਦੇ ਵਿੱਚ ਮੌਜੂਦ ਸੀ ਇਹ ਲੀਡਰ, ਜਿਨ੍ਹਾਂ ਨੂੰ ਹੁਣ ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ। ਇੱਥੇ ਸਵਾਲ ਖੜਦਾ ਕਿ ਕੀ ਸੁਖਬੀਰ ਸਿੰਘ ਬਾਦਲ ਹੁਣ ਇੰਨੇ ਜ਼ਿਆਦਾ ਘਿਰ ਚੁੱਕੇ ਨੇ ਚਫੇਰਿਓਂ, ਕਿਉਂਕਿ ਇੱਕ ਪਾਸੇ ਤਾਂ ਸ੍ਰੀ ਅਕਾਲ ਤਖਤ ਸਾਹਿਬ ਉਹਨਾਂ ਦਾ ਮਾਮਲਾ ਹੈ ਜਿਹੜਾ ਬਾਗੀ ਧੜੇ ਨੇ ਚੁੱਕਿਆ ਸੀ, ਦੂਜੇ ਪਾਸੇ ਪਰਦੀਪ ਕਲੇਰ ਦਾ ਆ ਜਾਣਾ ਔਰ ਉਸ ਤੋਂ ਬਾਅਦ ਉਸ ਦੇ ਵੱਲੋਂ ਆਪਣੇ ਕੁਝ ਬਿਆਨ ਸਾਂਝੇ ਕਰਨਾ, ਖੁਲਾਸੇ ਸਾਂਝੇ ਕਰਨਾ, ਸੁਖਬੀਰ ਸਿੰਘ ਬਾਦਲ ਚਫੇਰਿਓਂ ਘਿਰ ਚੁੱਕੇ ਪ੍ਰਤੀਤ ਹੋ ਰਹੇ ਨੇ। ਔਰ ਇਹੋ ਜਿਹੀ ਸਥਿਤੀ ਦੇ ਵਿੱਚ ਉਹਨਾਂ ਨੇ ਆਪਣੇ ਸੈਕੰਡ ਗ੍ਰੇਡ ਲੀਡਰਾਂ ਦੇ ਵਿੱਚੋਂ ਜਿਹੜੇ ਕਈ ਵੱਡੇ ਲੀਡਰ ਸਨ, ਉਹਨਾਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ। ਇੱਥੇ ਆ ਕੇ ਸਵਾਲ ਖੜਦੇ ਨੇ ਕਿ ਕੀ ਸੁਖਬੀਰ ਸਿੰਘ ਬਾਦਲ ਡਰ ਗਏ ਨੇ, ਕੀ ਸੁਖਬੀਰ ਸਿੰਘ ਬਾਦਲ ਹੁਣ ਘਬਰਾ ਗਏ ਨੇ? ਕਿਉਂਕਿ ਇੱਕ ਪਾਸੇ ਸੁਖਬੀਰ ਸਿੰਘ ਬਾਦਲ ਨੇ ਆਪਣੀ ਕੋਰ ਕਮੇਟੀ ਤਾਂ ਭੰਗ ਕਰ ਦਿੱਤੀ, ਪਰ ਦੂਜੇ ਪਾਸੇ ਪ੍ਰੈਜ਼ੀਡੀਅਮ ਜਿਹੜਾ ਹੈ ਬਾਗੀ ਧੜੇ ਦਾ, ਉਹਨੂੰ ਲੈ ਕੇ ਚਰਚਾਵਾਂ ਤੇਜ਼ ਸੀ। ਹੁਣ ਸਵਾਲ ਇੱਥੇ ਵੀ ਖੜਦਾ ਹੈ ਕਿ ਬਾਗੀ ਧੜਾ ਇਹ ਕਿਸ ਗੱਲ ਦਾ ਬਾਗੀ ਧੜਾ ਰਹਿ ਗਿਆ, ਕਿਸ ਪਾਰਟੀ ਦਾ ਬਾਗੀ ਧੜਾ ਰਹਿ ਗਿਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਤਾਂ ਬਾਹਰ ਹੀ ਕੱਢ ਦਿੱਤਾ ਗਿਆ। ਹਾਲਾਂਕਿ ਬੀਬੀ ਜਗੀਰ ਕੌਰ ਨੇ ਜਦੋਂ ਗੱਲਬਾਤ ਕੀਤੀ ਤਾਂ ਉਦੋਂ ਇਹੀ ਕਿਹਾ ਕਿ ਇਹ ਸਾਨੂੰ ਪਾਰਟੀ ਚੋਂ ਬਾਹਰ ਨਹੀਂ ਕੱਢ ਸਕਦੇ, ਅਸੀਂ ਅਕਾਲੀ ਹਾਂ, ਅਕਾਲੀ ਰਹਾਂਗੇ। ਪਰ ਗੱਲ ਇਹ ਹੈ ਕਿ ਪਾਰਟੀ ਦੀ ਬੁਨਿਆਦੀ ਲੀਡਰਸ਼ਿਪ ਦੇ ਵਿੱਚੋਂ ਤਾਂ ਉਹਨਾਂ ਨੂੰ ਬਾਹਰ ਕੱਢ ਦਿੱਤਾ ਗਿਆ। ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾ ਦੇਣਾ ਉਹਨਾਂ ਨੂੰ ਪਾਰਟੀ ਚੋਂ ਬਾਹਰ ਕਰ ਦਿੰਦਾ, ਯਾਨੀ ਕਿ ਉਹ ਅਕਾਲੀ ਦਲ ਦਾ ਹਿੱਸਾ ਹੁਣ ਨਹੀਂ ਰਹੇ। ਤਾਂ ਫਿਰ ਗੱਲ ਖੜਦੀ ਹੈ ਕਿ ਬਾਗੀ ਧੜਾ ਕਿਹੜੀ ਪਾਰਟੀ ਦਾ, ਕਿਹੜੇ ਬਾਗੀ ਧੜੇ ਦੇ ਇਹ ਮੈਂਬਰ ਨੇ? ਬਗਾਵਤ ਤਾਂ ਉਹ ਕਰਦੇ ਨੇ ਜਿਹੜੇ ਪਾਰਟੀ ਦਾ ਹਿੱਸਾ ਹੋਣ, ਜਿਹੜੇ ਇੱਕ ਸਮੂਹ ਦਾ ਹਿੱਸਾ ਹੋਣ, ਉਹੀ ਆਪਣੇ ਸਮੂਹ ਦੇ ਖਿਲਾਫ ਬਗਾਵਤ ਕਰ ਸਕਦੇ ਹੈ। ਪਰ ਹੁਣ ਇਹ ਸਮੂਹ ਦਾ ਹਿੱਸਾ ਵੀ ਨਹੀਂ ਔਰ ਬਗਾਵਤ ਕਿਸ ਤਰ੍ਹਾਂ ਕਰਨਗੇ? ਗੱਲ ਇੱਥੇ ਖੜਦੀ ਹੈ ਕਿ ਪ੍ਰੈਜ਼ੀਡੀਅਮ ਦੀ ਗੱਲ ਵੀ ਚੱਲ ਗਈ ਸੀ, ਹੁਣ ਕਿਤੇ ਨਾ ਕਿਤੇ ਗੁਰਪ੍ਰਤਾਪ ਵਡਾਲਾ ਪ੍ਰਧਾਨਗੀ ਬਾਰੇ ਲਹਿਜੇ ਵਿੱਚ ਵੀ ਆਉਂਦੇ ਪਏ ਨੇ। ਹੁਣ ਗੱਲ ਇੱਥੇ ਖੜਦੀ ਹੈ ਕਿ ਕੀ ਇਹ ਬਾਗੀ ਧੜਾ ਜਿਹਦਾ ਪ੍ਰੈਜ਼ੀਡੀਅਮ ਤਿਆਰ ਹੋ ਰਿਹਾ ਉਹ ਇੱਕ ਵੱਖਰੀ ਪਾਰਟੀ ਅਖਤਿਆਰ ਕਰ ਲਵੇਗਾ? ਕੀ ਉਹ ਇੱਕ ਵੱਖਰੀ ਪਾਰਟੀ ਵਾਂਗ ਪ੍ਰਤੀਤ ਹੋਵੇਗਾ? ਕੀ ਇੱਕ ਵੱਖਰੀ ਪਾਰਟੀ ਬਣ ਕੇ ਸਾਹਮਣੇ ਆਵੇਗਾ ਔਰ ਸੁਖਬੀਰ ਬਾਦਲ ਨੂੰ ਸਿੱਧਾ ਚੈਲੰਜ ਦੇਵੇਗਾ? ਇਹ ਵੇਖਣ ਵਾਲੀ ਗੱਲ ਹੋਵੇਗੀ, ਕਿਉਂਕਿ ਪਾਰਟੀ ਦੇ ਵਿੱਚ ਰਹਿੰਦਿਆਂ ਹੋਇਆਂ ਬਾਗੀ ਧੜਾ ਬਣਿਆ, ਬਾਗੀ ਧੜਾ ਕਿਸ ਤਰ੍ਹਾਂ ਇਜਾਦ ਹੋਇਆ, ਕਿਸ ਤਰ੍ਹਾਂ ਡਿਵੈਲਪ ਹੋਇਆ, ਕਿਸ ਤਰ੍ਹਾਂ ਉਹਦੇ 'ਚ ਲੋਕ ਜੁੜੇ, ਲੀਡਰ ਜੁੜੇ, ਉਹ ਹਰ ਕਿਸੇ ਨੇ ਦੇਖਿਆ। ਪਰ ਇਸ ਤੋਂ ਬਾਅਦ ਜਦੋਂ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਾਲਾ ਸ਼੍ਰੋਮਣੀ ਅਕਾਲੀ ਦਲ ਇਹਨਾਂ ਬਾਗੀ ਧੜੇ ਦੇ ਲੀਡਰਾਂ ਨੂੰ ਬਾਹਰ ਕੱਢ ਦਿੰਦਾ, ਉਸ ਤੋਂ ਬਾਅਦ ਚਰਚਾ ਛਿੜ ਗਈ ਹੈ ਕਿ ਹੁਣ ਇਹ ਲੀਡਰ ਗਾਂਹ ਕਰਨਗੇ ਕੀ, ਇਹਨਾਂ ਲੀਡਰਾਂ ਦੇ ਵੱਲੋਂ ਹੁਣ ਗਾਂਹ ਕੀਤਾ ਕੀ ਜਾਵੇਗਾ, ਕਿਸ ਤਰ੍ਹਾਂ ਅੱਗੇ ਪਰਸਿਊ ਕਰਨਗੇ। ਅੱਜ ਤੱਕ ਖੈਰ ਚੰਡੀਗੜ੍ਹ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕੀਤਾ ਜਾਵੇਗਾ, ਜਿਸ ਦੇ ਵਿੱਚ ਕੁਝ ਗੱਲਾਂ ਵਿਸ਼ੇਸ਼ ਤੌਰ ਦੇ ਉੱਤੇ ਇਹ ਬਾਗੀ ਧੜਾ ਦੱਸੇਗਾ ਵੀ। ਪਰ ਇਸ ਤੋਂ ਬਾਅਦ ਹੁਣ ਅਗਲਾ ਕਦਮ ਕੀ ਹੋਵੇਗਾ? ਅਜੇ ਤੱਕ ਤਾਂ ਇਹੀ ਮਨਸ਼ੇ ਨਜ਼ਰ ਆ ਰਿਹਾ ਹੈ ਕਿ ਇੱਕ ਪਾਰਟੀ ਹੋਂਦ ਵਿੱਚ ਆਵੇ, ਜਿਸ ਪਾਰਟੀ ਦੇ ਆਧਾਰ ਦੇ ਉੱਤੇ ਅੱਗੇ ਰਣਨੀਤੀ ਜਿਹੜੀ ਆ ਉਹ ਉਲੀਕੀ ਜਾਵੇ। ਪਰ ਫਿਲਹਾਲ ਕੀ ਬਣਦਾ ਆ ਉਹ ਵੇਖਣਾ ਹੋਵੇਗਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਂ ਦੇ ਉੱਤੇ ਇੱਕ ਹੋਰ ਪਾਰਟੀ ਜਾਂ ਦਲ ਤਿਆਰ ਕੀਤਾ ਜਾਵੇਗਾ, ਜਾਂ ਫਿਰ ਹੁਣ ਆਉਣ ਵਾਲਾ ਸਮਾਂ ਕਈ ਕਿਸੇ ਹੋਰ ਪੱਖ ਵੱਲ, ਕਿਸੇ ਹੋਰ ਪਾਸੇ ਵੱਲ ਕਰਵਟ ਲੈਣ ਜਾ ਰਿਹਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ oneindiapunjabi ਤੇ।
Subscribe to One India channel and never miss an update.